ਚਲੋ ਉਹਨਾਂ ਨੇ 1 ਸਾਲ ਕੁਝ ਕਹਿੰਦੇ ਸੀ ਕਿ ਇੱਥੇ ਆਹ ਚੀਜ਼ਾਂ ਹੋਈਆਂ, ਉਹਦੇ ਵਜ੍ਹਾ ਨਾਲ ਅਸੀਂ 1 ਸਾਲ ਲਈ ਇਹਨੂੰ ਲਾਗੂ ਕੀਤਾ। ਫਿਰ 1 ਸਾਲ ਲਈ ਬੰਦਾ ਜੇਲ੍ਹ ਦੇ ਅੰਦਰ ਹੈ, ਫਿਰ 1 ਸਾਲ ਲਈ ਵਧਾਇਆ ਗਿਆ। ਫਿਰ ਹੁਣ 2 ਸਾਲ ਪੂਰੇ ਹੋਣ ਦੇ ਬਾਵਜੂਦ ਵੀ ਤੀਸਰੀ ਵਾਰ ਫਿਰ ਵਧਾਉਣਾ, ਮੇਰਾ ਖਿਆਲ ਹੈ ਕਿ ਇੱਕ ਲੋਕਤੰਤਰ ਦੇ ਇਹੋ ਜਿਹਾ ਇੱਕ ਵੱਡਾ, ਬਹੁਤ ਵੱਡਾ। ਹੁਣ ਅੰਮ੍ਰਿਤਪਾਲ ਨੇ ਇੱਕ MP ਦੀ ਇਲੈਕਸ਼ਨ ਲੜ ਕੇ ਲੋਕ ਸਭਾ 'ਚ ਸਹੁੰ ਚੁੱਕ ਕੇ ਉਹ ਆਪਣੀ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਉੱਥੇ ਰੱਖਣੀ ਚਾਹੁੰਦਾ, ਉਹਨੂੰ ਰੋਕਿਆ ਜਾ ਰਿਹਾ। ਸਾਡੇ punjab ਨਾਲ ਜੋ ਧੱਕੇ ਹੋ ਰਹੇ ਆ, ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ, ਸੰਵਿਧਾਨ, ਕਾਨੂੰਨ ਕਾਇਦਿਆਂ ਤੋਂ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾ ਰਿਹਾ। ਇਹ ਕਿਉਂਕਿ ਉਹ ਇੱਕ ਬੰਦੇ ਨੂੰ 2 ਸਾਲ ਤੋਂ ਵੱਧ ਸਮਾਂ ਜੇਲ੍ਹ 'ਚ ਹੋ ਗਿਆ ਤੇ ਉਹਦੇ ਨਾਂ ਤੇ ਹੀ ਸਾਰਾ ਕੁਝ ਇਹ ਡਰਾਮਾ ਕਰਕੇ, ਮੇਰਾ ਖਿਆਲ ਹੈ ਕਿ ਲੋਕਾਂ ਨੂੰ ਇੱਕ ਡਰਾ ਕੇ, ਇਹ ਧਮਕਾ ਕੇ ਉਹ ਆਪਣੇ ਪੱਖ 'ਚ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਮੇਰਾ ਖਿਆਲ ਹੈ ਕਿ ਇਹ ਇੱਕ ਜਮਹੂਰੀਅਤ ਦੇਸ਼ 'ਚ ਬਹੁਤ ਵੱਡਾ ਇਹ ਇੱਕ ਗੁਨਾਹ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਰਸਤਾ ਅਪਣਾਓ। ਜੇ ਕੋਈ ਗਲਤ ਰਸਤੇ ਸਹੀ ਰਸਤੇ 'ਚ ਕਾਨੂੰਨ ਦੇ ਤਹਿਤ ਚੱਲਣਾ ਚਾਹ ਰਿਹਾ ਤੇ ਉਹਨੂੰ ਮਜਬੂਰ ਕਰਕੇ ਉਸ ਤੋਂ ਬਾਹਰ ਕੱਢ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਦੀ ਅਸੀਂ ਸਖਤ ਸ਼ਬਦਾਂ 'ਚ ਇਸ ਕਾਨੂੰਨ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਹਾਂ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ, ਤੇ ਉਹਨੂੰ ਕੋਈ ਫਿਕਰ ਨਹੀਂ ਗਾ ਕਿ ਮੇਰੀ ਜ਼ਿੰਮੇਵਾਰੀ ਕੀ ਬਣਦੀ ਆ। ਇਸ ਕਰਕੇ ਇਹ ਚੀਜ਼ ਦੀ ਅਸੀਂ ਇਹਨਾਂ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਇਹੋ ਜਿਹੇ ਕਾਰਨਾਮਿਆਂ ਦੀ, ਤੇ ਅਸੀਂ ਇਹਨਾਂ ਨੂੰ ਸਖਤ ਚੇਤਾਵਨੀ ਵੀ ਦਿੰਦੇ ਹਾਂ ਕਿ ਇਹ ਚੀਜ਼ਾਂ ਇੱਦਾਂ ਚੱਲਣ ਨਹੀਂ ਦਿੱਤੀਆਂ ਜਾਣਗੀਆਂ। ਦੇਖੋ ਜੀ, ਜੁਡੀਸ਼ਰੀ ਦਾ ਵੀ ਹਾਲਤ ਇਹੋ ਜਿਹਾ ਕਿ 1 ਸਾਲ ਵਾਸਤੇ, 2 ਸਾਲ ਵਾਸਤੇ ਅਸੀਂ NSA ਦੇ ਖਿਲਾਫ ਲੜਦੇ ਹਾਂ, ਅਜੇ ਤੱਕ ਉਹ ਫੈਸਲਾ ਨਹੀਂ ਦੇ ਪਾ ਰਹੇ ਕਿ NSA ਸਹੀ ਲੱਗੀ ਹੈ। ਸਹੀ ਲੱਗੀ ਸਾਨੂੰ ਤਾਂ ਵੀ ਦੱਸ ਦੇਣ ਵੀ ਸਹੀ ਲੱਗੀ ਆ, ਵੀ ਆਹ ਕਾਰਨਾਂ ਕਰਕੇ ਅਸੀਂ ਲਾਈ ਆ। ਅਜੇ ਤੱਕ ਉਹ 22 ਤਰੀਕ ਨੂੰ ਖਤਮ ਹੋਣੀ ਤਾਂ 22 ਤਰੀਕ ਦੀ ਡੇਟ ਆ, ਉਦਣ ਨੂੰ ਵੀ ਅਸੀਂ ਚਾਹੁੰਦੇ ਹਾਂ ਕਿ ਉਹਦੇ ਉੱਤੇ ਕਲੀਅਰ ਕੀਤਾ ਜਾਵੇ ਵੀ ਉਹ NSA ਸਰਕਾਰ ਨੇ ਸਹੀ ਲਾਈ ਆ ਜਾਂ ਗਲਤ ਲਾਈ ਆ। ਮੇਰਾ ਖਿਆਲ ਇਹ ਤੇ ਕੋਈ ਵੀ ਇਨਸਾਫ ਪਸੰਦ ਜਿਹੜਾ ਕੋਈ ਜਾਗਦੀ ਜ਼ਮੀਰ ਵਾਲਾ ਬੰਦਾ, ਉਹ ਇਸ ਚੀਜ਼ ਦਾ ਵਿਰੋਧ ਕਰੂਗਾ ਕਿ ਚਾਹੇ ਉਹ ਕਿਸੇ ਨਾਲ ਵਿਚਾਰ ਮਿਲਦੇ ਹੋਣ, ਇਹ ਕਾਲੇ ਕਾਨੂੰਨਾਂ ਦਾ ਤੇ ਹਰੇਕ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ।
ਤੁਹਾਨੂੰ ਹੋਰ ਕੋਈ ਰਾਜਨੀਤਿਕ ਪਾਰਟੀ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਰਾਜਨੀਤਿਕ ਪਾਰਟੀ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ, ਲੇਕਿਨ ਸਾਨੂੰ ਤੇ ਅੱਜ ਕੱਲ੍ਹ ਹੀ ਪਤਾ ਲੱਗਾ ਤੇ ਉਹ ਤੋਂ ਬਾਅਦ ਚ ਅਸੀਂ ਹੁਣ ਰਾਜਨੀਤਿਕ ਪਾਰਟੀਆਂ ਦੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹਨਾਂ ਚੀਜ਼ਾਂ ਦੇ ਖਿਲਾਫ ਸਾਰੇ ਜਾਣੇ ਇਕਜੁੱਟ ਹੋਣ, ਇਕੱਠੇ ਹੋ ਕੇ।
ਜਦੋਂ ਪਬਲਿਕ ਸਿੰਘ ਹੋਰਾਂ ਨੂੰ ਪੇਸ਼ ਕੀਤਾ ਗਿਆ, ਉਦੋਂ ਪੁਲਿਸ ਅਧਿਕਾਰੀ ਇਹ ਕਹਿ ਰਹੇ ਸੀ ਕਿ 22 ਤਰੀਕ ਨੂੰ ਅਮ੍ਰਿਤਪਾਲ ਸਿੰਘ ਦੀ NSA ਖਤਮ ਹੋਣ ਜਾ ਰਹੀ ਹੈ ਤੇ 24 ਤੱਕ ਇੱਥੇ ਪੇਸ਼ ਕਰ ਦਿਆਂਗੇ। ਫਿਰ ਇਹ ਅਚਾਨਕ ਕਿਵੇਂ ਸੀਨ ਬਦਲਿਆ ਜੀ?
ਇਹ ਤੇ ਹੁਣ ਤੁਸੀਂ ਦੇਖਦੇ ਜੀ, ਉਸ ਦਿਨ ਜਿਹੜਾ ਮੇਰਾ ਖਿਆਲ ਆ ਪਰਸੋਂ ਦੇ ਦਿਨ ਸੇ ਸਾਰਾ ਦਿਨ ਚੈਨਲਾਂ ਤੇ ਇਹੋ ਖਬਰ ਹੈ ਕਿ punjab ਪੁਲਿਸ ਉਹਨਾਂ ਨੂੰ ਲੈਣ ਵਾਸਤੇ ਚਲੀ ਗਈ ਆ, ਤੇ ਮੁੜ ਕੇ ਅਚਾਨਕ ਸ਼ਾਮਾਂ ਨੂੰ ਇਹ ਚੀਜ਼ ਹੈ ਕਿ ਸਾਨੂੰ ਇਹ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਨਹੀਂ ਲਿਆਂਦਾ ਜਾ ਰਿਹਾ, ਉਹਨਾਂ ਦੀ NSA ਤੋਂ ਵਾਧਾ ਕਰ ਦਿੱਤਾ ਗਿਆ।
ਇਹਦੇ ਪਿੱਛੇ ਕੀ ਲੱਗਦਾ ਕੀ ਹੈ? ਕਿਉਂਕਿ DC ਵੱਲੋਂ ਇਹ ਲਿਖ ਕੇ ਦਿੱਤਾ ਗਿਆ ਕਿ ਅਮ੍ਰਿਤਪਾਲ ਸਿੰਘ ਦੇ ਆਉਣ ਨਾਲ punjab ਦੇ ਹਾਲਾਤ ਬੇਕਾਬੂ ਹੋ ਸਕਦੇ, ਖਰਾਬ ਹੋ ਸਕਦੇ।
ਲੋਕ ਇਨਸਾਫ ਕਾਇਮ ਰੱਖਣ ਨੁਕਸਾਨਦੇਹ ਕਾਰਵਾਈਆਂ ਵਿੱਚ ਸ਼ਾਮਲ ਹੋਣਗੇ।
ਇਹ ਜਿਹੜਾ ਹੁਣ ਇਹ ਚੀਜ਼ ਹੈ ਕਿ ਜਿਹੜਾ ਆਰਡਰ ਦਿੱਤਾ ਗਿਆ, ਉਹਦੇ 'ਚ ਇਹ ਕਿਹਾ ਗਿਆ ਕਿ ਸਾਨੂੰ ਖਦਸ਼ਾ ਹੈ ਕਿ ਉਹ ਆ ਕੇ ਗਲਤ ਕਾਰਵਾਈਆਂ 'ਚ ਸ਼ਾਮਲ ਹੋ ਸਕਦੇ, ਇਸ ਕਰਕੇ ਅਸੀਂ ਉਹਨਾਂ ਤੇ ਦੁਬਾਰਾ NSA ਵਧਾ ਰਹੇ ਹਾਂ। ਅਜੇ ਬੰਦਾ ਆ ਨਹੀਂ ਰਿਹਾ, ਆ ਕੇ ਉਹਦੀ ਕਾਰਗੁਜ਼ਾਰੀ ਨੂੰ ਦੇਖੋ, ਜੇ ਬਾਈ ਚਾਂਸ ਕੋਈ ਇਹੋ ਜਿਹੀਆਂ ਗਤੀਵਿਧੀਆਂ ਸ਼ਾਮਲ ਹੁੰਦਾ ਤਾਂ ਉਹਨੂੰ ਦੁਬਾਰਾ ਵੀ ਫੜਿਆ ਜਾ ਸਕਦਾ। ਤੇ ਇਹ ਚੀਜ਼ ਹੈ ਕਿ ਤੁਸੀਂ ਉੱਥੇ ਬੈਠੇ ਬੈਠੇ ਫੈਸਲਾ ਕਰੀ ਜਾਓ ਕਿ ਉਹ ਅੱਗੇ ਉਹ ਕਿਹੜੀਆਂ ਗਤੀਵਿਧੀਆਂ, ਉਹਦਾ ਕਸੂਰ ਤੇ ਇਹੋ ਹੀ ਕਿ ਉਹਨੇ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ ਅੱਗੇ ਆ ਕੇ ਲੜਾਈ ਲੜੀ ਤੇ ਉਹਨਾਂ ਨੂੰ ਬਹੁਤ ਲੋਕਾਂ ਨੂੰ ਬਚਾਇਆ, ਬਹੁਤ ਲੋਕਾਂ ਨੂੰ ਅੱਜ ਵੀ ਉਮੀਦ ਆ। ਤੇ ਉਹਨਾਂ ਨੂੰ ਜੇ ਮੇਰਾ ਖਿਆਲ ਉਹ ਕਿ ਇਹ ਐਡਾ ਖਤਰਨਾਕ ਜਾਂ ਲੋਕਾਂ ਲਈ ਇਹ ਉਹ ਗਲਤ ਕਾਰਵਾਈਆਂ ਕਰਦਾ ਹੁੰਦਾ ਤਾਂ ਲੋਕ ਉਹਨੂੰ ਐਡੀ ਤਾਦਾਦ 'ਚ ਵੋਟਾਂ ਪਾ ਕੇ ਨਾ।
ਜਿਹੜੀ ਭਾਜੀ, ਜਿਹੜੀ ਖਡੂਰ ਸਾਹਿਬ ਵੱਡੀ ਜਿੱਤ ਹੋਈ ਸੀ, ਕਿਤੇ ਨਾ ਕਿਤੇ ਸਰਕਾਰਾਂ ਉਸ ਤੋਂ ਡਰ ਗਈਆਂ।
ਉਸ ਤੋਂ ਡਰ ਗਈਆਂ। ਉਦੋਂ ਬਾਅਦ ਚ ਜੋ ਕੁਛ ਲੋਕਾਂ ਦਾ ਹੰਗਾਰਾ ਮਿਲ ਰਿਹਾ, ਸਾਰਾ ਕੁਛ ਇਹਦੀ ਵਜ੍ਹਾ ਨਾਲ ਹੀ ਉਹ ਇਹ ਸਰਕਾਰਾਂ ਡਰੀਆਂ ਹੋਈਆਂ ਕਿ ਜੇ ਕੋਈ ਆਵਾਜ਼ ਨਹੀਂ ਬੁਲੰਦ ਕਰ ਰਿਹਾ ਤਾਂ ਸਾਰੀਆਂ ਪਾਰਟੀਆਂ ਇਹ ਮਹਿਸੂਸ ਕਰਦੀਆਂ ਕਿ ਉਹਨਾਂ ਦਾ ਉਭਾਰ ਜਿਹੜਾ ਕਿ ਲੋਕ ਉਹਨਾਂ ਨੂੰ ਬਹੁਤ ਵੱਡਾ ਪਿਆਰ ਬਖਸ਼ ਰਿਹਾ। ਜਿੱਥੇ ਕਿੱਥੇ ਵੀ ਅਸੀਂ ਵਿਚਰਦੇ ਹਾਂ, ਲੋਕ ਇਹ ਪਾਰਟੀ ਵੀ ਅਸੀਂ ਤਾਂ ਹੀ ਹੁਣ ਕਾਇਮ ਕੀਤੀ ਹੈ ਕਿ ਉਹ ਲੋਕਾਂ ਦੀ ਡਿਮਾਂਡ ਦੇ ਉੱਪਰ। ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਇੱਕ ਦੂਜੇ ਨਾਲ ਮਿਲਵਰਤਨ ਬਣਾ ਕੇ ਰੱਖਣਾ ਚਾਹੀਦਾ। ਸਾਨੂੰ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਉਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਜੋ ਇਹ punjab ਜਿਹੜਾ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਸਭੇ ਸਾਂਝੀ ਵਾਲਸਦਾਨ ਕੋਈ ਨਾ ਦਿਸੇ ਬਾਰਾ ਜੀ, ਇੱਥੇ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਉਹ ਹੋਣਾ ਚਾਹੀਦਾ। ਇਹ ਜਿਹੜਾ ਜੋ ਸਿੱਖਾਂ ਨਾਲ ਇੱਥੇ ਕੀਤਾ ਜਾ ਰਿਹਾ, ਸਾਰਿਆਂ ਨੂੰ ਇਨਸਾਫ ਪਸੰਦ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਜੇਕਰ ਉਹਨਾਂ ਦਾ NSA ਵਧਾਇਆ ਜਾਂਦਾ ਤੇ ਕੀ ਪਾਰਟੀ ਦੀ ਵਾਗਡੋਰ ਹੋਰ ਕੌਣ ਦਾ ਹੋਰ ਨਵੀਂ ਲੀਡਰਸ਼ਿਪ ਅੱਗੇ ਲਿਆਂਦੀ ਜਾ ਸਕਦੀ ਹੈ?
ਮੇਰਾ ਖਿਆਲ ਹੈ ਕਿ ਵਾਧਾ ਤੇ ਕਰ ਹੀ ਦਿੱਤਾ ਗਿਆ। ਠੀਕ ਹੈ ਕਿ ਅਸੀਂ ਹੁਣ ਆਹ ਥੋੜ੍ਹੇ ਦਿਨਾਂ ਤੱਕ ਆਪਣੀ ਪਾਰਟੀ ਦੀ ਮੀਟਿੰਗ ਬੁਲਾ ਰਹੇ ਹਾਂ ਤੇ ਉਹਦੇ 'ਚ ਅਸੀਂ ਸਾਰੀ ਪਾਰਟੀ ਨਾਲ ਸਲਾਹ ਕਰਕੇ ਤੇ ਅਸੀਂ ਕੋਈ ਅੱਗੇ ਸੰਘਰਸ਼ ਵਿੱਢਾਂਗੇ, ਇਸ NSA ਦੇ ਖਿਲਾਫ ਅਸੀਂ ਲੜਾਈ ਲੜਾਂਗੇ।
ਜੇ NSA ਵਧਾ ਵੀ ਦਿੱਤਾ ਗਿਆ ਤਾਂ ਉਹਨਾਂ ਨੂੰ ਅਸਾਮ ਦੀ ਬਜਾਏ punjab ਦੀ ਕਿਸੇ ਜੇਲ੍ਹ ਦੇ ਵਿੱਚ ਰੱਖਿਆ ਜਾਵੇ?
ਨਹੀਂ, ਅਸੀਂ ਤਾਂ ਕਹਿੰਦੇ ਕਿ ਉਹਨਾਂ ਨੂੰ punjab 'ਚ ਹੀ ਰੱਖਣਾ ਚਾਹੀਦਾ। ਜਿਹੜੇ ਵੀ ਕੋਈ punjab 'ਚ ਉਹਨਾਂ ਨੇ ਕੋਈ ਬਾਹਰ ਤੇ ਉਹਨਾਂ ਦਾ ਕੋਈ ਕ੍ਰਾਈਮ ਹੈ ਨਹੀਂ ਜੋ ਇਹ ਕਰ ਰਹੇ ਆ, ਤੇ ਉਹਦੇ ਵਿੱਚ ਉਹਨਾਂ ਨੂੰ punjab 'ਚ ਹੀ ਰੱਖਣਾ ਚਾਹੀਦਾ ਸੀ। ਇਹਨਾਂ 2 ਸਾਲ ਬਾਹਰ ਰੱਖ ਕੇ ਵੀ ਦੇਖ ਲਿਆ, ਠੀਕ ਹੈ, punjab ਦੇ ਲੋਕ ਤਾਂ ਉਹਨਾਂ ਨੂੰ ਫਿਰ ਨਹੀਂ ਟੁੱਟੇ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ punjab 'ਚ ਲਿਆਉਣਾ ਚਾਹੀਦਾ ਜਲਦੀ ਤੋਂ ਜਲਦੀ।
ਸਤਿ ਸ਼੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਦੀ NSA punjab ਸਰਕਾਰ ਦੁਆਰਾ 1 ਸਾਲ ਹੋਰ ਵਧਾ ਦਿੱਤੀ ਗਈ ਹੈ। ਇਹ ਤਾਂ ਖਬਰ ਤੁਸੀਂ ਸਭ ਨੇ ਸੁਣੀ ਲਈ ਹੋਵੇਗੀ, ਪਰ ਉੱਥੇ ਹੀ ਅੱਜ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ। ਉੱਥੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਹੋਰ ਵੀ ਖੁਲਾਸੇ ਕੀਤੇ ਜੋ ਕਿ ਤੁਸੀਂ ਸੁਣੇ ਹੀ ਆ। ਉੱਥੇ ਵਾਰਿਸ punjab ਦੀ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਇਮਾਨ ਸਿੰਘ ਖਾਰਾ ਤੇ ਉਹਨਾਂ ਦੇ ਪਿਤਾ ਹਰਪਾਲ ਸਿੰਘ ਖਾਰਾ ਨੇ ਗੱਲਬਾਤ ਕਰਦੇ ਕਿਹਾ ਕਿ ਉਹ ਸੁਪਰੀਮ ਕੋਰਟ ਦੇ ਰਾਹੀਂ NSA ਨੂੰ ਚੈਲੰਜ ਕਰਨਗੇ, ਕਿਉਂਕਿ NSA ਸਰਾਸਰ ਗੈਰ ਕਾਨੂੰਨੀ ਤੌਰ ਤੇ ਲਗਾਈ ਗਈ ਹੈ ਅਤੇ ਇਹ NSA ਜਲਦ ਟੁੱਟ ਕੇ ਭਾਈ ਅਮ੍ਰਿਤਪਾਲ ਸਿੰਘ ਬਾਹਰ ਆਉਣਗੇ। ਤੇ ਨਾਲ ਹੀ ਉਹਨਾਂ ਨੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab ਨੂੰ ਚੈਲੰਜ ਕੀਤਾ ਕਿ ਤੁਸੀਂ ਜੋ ਜ਼ੋਰ ਲਾਉਣਾ ਲਾ ਲਵੋ, 2027 ਦੇ ਵਿੱਚ ਲੋਕ ਭਾਈ ਅਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ punjab ਬਣਾਉਣਗੇ। ਪਹਿਲਾਂ ਤੁਸੀਂ NSA ਲਾਈ ਤਾਂ ਲੋਕਾਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ MP ਬਣਾ ਦਿੱਤਾ, ਦੁਬਾਰੇ ਤੁਸੀਂ NSA ਲਾਈ ਤਾਂ ਲੋਕਾਂ ਨੇ ਭਾਈ ਅਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਬਣਾ ਦਿੱਤੀ ਜਿਸ ਨੂੰ ਸਾਥ ਦਿੱਤਾ, ਤੇ ਹੁਣ ਤੁਸੀਂ ਤੀਜੀ ਵਾਰ NSA ਲਾਈ ਹੈ ਤਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕ ਮੁੱਖ ਮੰਤਰੀ punjab ਬਣਾਉਣਗੇ। ਇਹ ਕਹਿਣਾ ਹੈ ਅਕਾਲੀ ਦਲ ਵਾਰਿਸ punjab ਦੀ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਇਮਾਨ ਸਿੰਘ ਖਾਰਾ ਤੇ ਉਹਨਾਂ ਦੇ ਪਿਤਾ ਹਰਪਾਲ ਸਿੰਘ ਖਾਰਾ ਦਾ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟ ਕਰਨਾ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਜੋ ਗੱਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਕਹੀਆਂ, ਉਹਨਾਂ ਦੇ ਨਾਲ ਤੁਸੀਂ ਕੀ ਇਤਫਾਕ ਰੱਖਦੇ ਹੋ, ਜਰੂਰ ਕਮੈਂਟ ਕਰਨਾ ਜੀ। ਧੰਨਵਾਦ।